ਮਲਿਕ ਫੈਮਿਲੀ ਦੇ ਉੱਤੇ ਕੋਰਟ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਦੱਸ ਦਈਏ ਕਿ ਪਾਇਲ ਮਲਿਕ, ਅਰਮਾਨ ਮਲਿਕ ਅਤੇ ਕ੍ਰਿਤਿਕਾ ਮਲਿਕ ਦੇ ਵਿਰੁੱਧ ਸਾਰੇ ਸਬੂਤ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ ਨੇ, ਜਿਸ ਤੋਂ ਬਾਅਦ ਜੱਜ ਨੇ ਪਟਿਆਲਾ ਪੁਲਿਸ ਨੂੰ ਇੱਕ ਰਿਪੋਰਟ ਪੇਸ਼ ਕਰਨ ਦੇ ਹੁਕਮ ਦਿੱਤੇ ਨੇ। ਇਹ ਮਾਮਲਾ ਉਦੋਂ ਵਧਿਆ ਜਦੋਂ ਪਾਇਲ ਮਲਿਕ ਦੇ ਵੱਲੋਂ ਅਸ਼ਲੀਲ ਕੱਪੜੇ ਪਾ ਕੇ ਮਾਂ ਕਾਲੀ ਦਾ ਰੂਪ ਧਾਰਨ ਕੀਤਾ ਗਿਆ। ਇਸ ਦੇ ਬਾਰੇ ਪੂਰੀ ਜਾਣਕਾਰੀ ਵਕੀਲ ਦੇ ਵੱਲੋਂ ਸਾਂਝੀ ਕੀਤੀ ਗਈ ਹੈ।
ਪਾਇਲ ਮਲਿਕ ਦੇ ਖਿਲਾਫ ਨਹੀਂ ਕੀਤਾ, Armaan Malik, this is the case regarding ਮੇਰੇ ਵੱਲੋਂ ਫਾਈਲਡ ਹੈ, ਮੈਂ ਹੀ ਕੰਪਲੇਨੈਂਟ ਹਾਂ ਔਰ ਮੈਂ ਹੀ ਐਡਵੋਕੇਟ ਹਾਂ। Payal Malik, Armaan Malik, Kritika Malik. Armaan Malik ਦੀ ਇੱਕ ਸ਼ਾਦੀ ਨਹੀਂ ਹੈ, ਪਹਿਲਾਂ ਇੱਕ ਸ਼ਾਦੀ ਸੀ, ਫਿਰ ਦੂਜੀ ਹੋਈ, ਫਿਰ ਤੀਜੀ ਵੀ ਹੈ, ਜਿਹਦਾ ਮੇਰੇ ਕੋਲ ਐਵੀਡੈਂਸ ਹੈਗਾ, ਮੈਂ ਤੁਹਾਨੂੰ ਉਹ ਵੀ ਦੇ ਰਿਹਾ। ਐਂਡ ਫੋਰਥ ਪਰਸਨ ਹੈ ਇਹਨਾਂ ਦਾ ਕੋਈ ਬੜਾ ਬ੍ਰਦਰ ਹੈ ਕਾਲੂ ਭਈਆ। ਇੱਕ ਇਹਨਾਂ ਦੇ ਹੈ ਲਕਸ਼ਦੀਪ ਔਰ ਦੋ ਤਿੰਨ ਕ੍ਰਿਊ ਮੈਂਬਰ ਦਾ ਨਾਮ ਮੈਂ ਤੁਹਾਨੂੰ ਫੋਨ ਦੇ ਵਿੱਚ ਹੈਗਾ ਮੇਰੇ, ਉਹ ਵੀ ਦੱਸ ਦਾਂਗਾ, ਮੇਕਅਪ ਆਰਟਿਸਟ ਤੇ ਕੈਮਰਾਮੈਨਸ, ਇਹ ਸਾਰਿਆਂ ਉੱਪਰ ਕੇਸ ਕੀਤਾ ਗਿਆ।
ਕਾਰਨ ਕੀ ਹੈ ਮਤਲਬ ਕਿ?
ਕਾਰਨ ਜਗ ਜ਼ਾਹਿਰ ਹੈ। ਇਸ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਕਾਰਨ ਸਾਹਮਣੇ ਆਇਆ ਸੀਗਾ, ਉਹ ਇਹ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਸਾਰੀ YouTube, Facebook, Twitter, ਕੋਈ ਵੀ ਐਸਾ ਸੋਸ਼ਲ ਮੀਡੀਆ ਪਲੇਟਫਾਰਮ ਨਹੀਂ ਹੈ ਜਿੱਥੇ ਇਹ ਵੀਡੀਓ ਨਹੀਂ ਹੈ। ਸੈਕਿੰਡ ਜਿਹੜਾ ਲੋਕਾਂ ਦੀ ਨਿਗਾਹ 'ਚ ਨਹੀਂ ਆਇਆ, ਸੈਕਿੰਡ ਇਹ ਸੀ, ਇਹ ਅਰਮਾਨ ਮਲਿਕ ਹੈ, ਹਨੂਮਾਨ ਜੀ ਦਾ ਸਵਰੂਪ ਇਸਨੇ ਧਾਰਨ ਕੀਤਾ। This is the matter. ਇਹ ਸਾਰੇ ਬੰਦੇ ਇਸ ਕ੍ਰਾਈਮ 'ਚ ਇਨਵੋਲਵ ਹੈ, ਜਿਨ੍ਹਾਂ ਦੀ photo as per evidence court 'ਚ ਵੀ ਲੱਗ ਚੁੱਕੀ ਔਰ ਮੈਂ ਤੁਹਾਡੇ ਸਾਹਮਣੇ ਵੀ ਰੱਖ ਰਿਹਾ। ਇਸ ਸੰਬੰਧੀ ਕੱਲਾ ਕੋਰਟ ਦੇ ਵਿੱਚ ਨਹੀਂ ਕੇਸ ਪਾਇਆ ਗਿਆ। ਸਭ ਤੋਂ ਪਹਿਲਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ, ਇਹ ਮੇਰੇ ਲੈਟਰ ਹੈਡ ਦੇ ਉੱਪਰ ਉਹਨਾਂ ਨੂੰ complaint through court, through registered post and by every mean, email ਦੇ ਥਰੂ, ਬਾਏ ਹੈਂਡ ਮੈਂ ਐਸਐਸਪੀ ਸਾਹਿਬ ਦੇ ਦਫ਼ਤਰ ਵੀ ਜਾ ਕੇ ਆਇਆ ਪਟਿਆਲਾ। ਪਹਿਲਾਂ ਦਿੱਤੀਆਂ ਗਈਆਂ, ਪੁਲਿਸ ਤੋਂ ਮੰਗ ਕੀਤੀ ਗਈ। ਪੰਜਾਬ ਦੇ ਹਰ ਇੱਕ ਹਿੰਦੂ ਸੰਗਠਨ ਨੇ, ਜਿਸ ਨੂੰ ਇਸ ਚੀਜ਼ ਦਾ ਦੁੱਖ ਤੇ ਰੋਸ਼ ਹੋਇਆ, ਉਸਨੇ ਇਹ ਕੰਪਲੇਂਟ ਦਿੱਤੀ ਹੈ, ਮੰਗ ਪੱਤਰ ਦਿੱਤਾ ਹੈ, ਬਟ ਅੱਜ ਤੱਕ ਟਿਲ ਡੇਟ ਕੋਈ ਕਾਰਵਾਈ ਨਹੀਂ।
ਉਹਨਾਂ ਮੰਦਰ ਆਏ ਸੀ ਕੱਲ੍ਹ, ਸ਼੍ਰੀ ਕਾਲੀ ਮਾਤਾ ਮੰਦਰ ਆਏ ਸੀਗੇ, ਮਾਫੀ ਮੰਗੀ, ਉਹਨਾਂ ਮਾਫ ਕੀਤਾ ਗਿਆ, ਉਹਨਾਂ ਨੂੰ ਸੇਵਾ ਲਈ ਗਈ ਸੀ, ਉਹ ਕੀਤੀ। ਉਸ ਤੋਂ ਬਾਅਦ ਲੁਧਿਆਣੇ ਗਏ, ਲੁਧਿਆਣੇ ਮਾਫ ਕੀਤਾ ਗਿਆ ਉਹਨਾਂ ਨੂੰ। ਤੁਸੀਂ ਵੀ ਪਟਿਆਲੇ ਮੰਦਰ ਦੇ ਵਿੱਚ ਸੀਗੇ, ਤੁਸੀਂ ਵੀ ਉਦੋਂ ਉੱਥੇ ਹਾਮੀ ਭਰੀ ਸੀ ਮਾਫੀ ਦੀ। ਕੀ ਕਾਰਨ ਹੈ ਹੁਣ ਤੁਸੀਂ ਉਹ ਕੇਸ ਕਰ ਰਹੇ ਹੋ?
ਮਾਫੀ ਦੇਣਾ ਹਿੰਦੂ ਧਰਮ ਦਾ ਬੜੱਪਨ ਹੈ। ਮੈਂ ਮਾਫੀ ਦੇਣ ਜਾਂ ਕਿਸੇ ਦੇ ਵਿਰੋਧ ਜਾਂ ਕਿਸੇ ਦੇ ਖਿਲਾਫ ਨਹੀਂ ਹੈ। ਮੈਂ ਸ਼੍ਰੀ ਕਾਲੀ ਮਾਤਾ ਜੀ ਮੰਦਰ ਦਾ ਪੰਚਾਨੰਦ ਗਿਰੀ ਮਹਾਰਾਜ, ਉਹਨਾਂ ਨੇ ਮੈਨੂੰ ਲੀਗਲ ਐਡਵਾਈਜ਼ਰ ਲਗਾਇਆ ਸੀਗਾ। ਮੈਂ ਤੁਹਾਨੂੰ ਐਵੀਡੈਂਸ ਵੀ ਦੇ ਰਿਹਾ। ਕਾਫੀ ਸਾਲਾਂ ਤੋਂ ਮੰਦਰ ਦੀ ਸੇਵਾ ਕਰ ਰਿਹਾ। ਪੰਜਾਬ ਦਾ ਕੋਈ ਹਿੰਦੂ ਸੰਗਠਨ, ਕੋਈ ਵੀ ਧਾਰਮਿਕ ਸੰਗਠਨ, ਸਾਰਿਆਂ ਨਾਲ ਮੇਰਾ ਅੱਛਾ ਵਿਹਾਰ ਹੈ। ਮਾਫੀ ਦੇਣ ਦਾ ਮੈਂ ਵਿਰੋਧ ਨਹੀਂ ਕਰਦਾ, ਹਰ ਧਰਮ ਮਾਫੀ ਦਿੰਦਾ, ਬਟ ਲਾਅ ਇੱਕ ਡਿਫਰੈਂਟ ਚੀਜ਼ ਹੈ। ਲਾਅ ਦੇ ਮੁਤਾਬਕ ਇਸ ਬੰਦੇ ਨੇ, ਅਰਮਾਨ ਮਲਿਕ ਨੇ, as per his social media accounts, Instagram, Facebook, YouTube ਦੇ ਉੱਪਰ ਇਹ ਤਿੰਨ ਘਰ ਵਾਲੀਆਂ ਸ਼ੋਅ ਕਰਦਾ, ਜਿਹੜਾ ਕਿ Hindu Marriage Act 1955, section 5, section 17, section 4 and section 490 P IPC, now section 82 in the BNS, that is, ਇਹਦੇ ਵਿੱਚ ਮੈਂ ਕੇਸ ਵੀ ਪਾਇਆ ਔਰ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਸੀ ਔਰ ਸਾਰਾ ਐਵੀਡੈਂਸ ਵੀ ਨਾਲ ਲਾਇਆ। ਈਵਨ ਕਿ ਮੇਰੇ ਕੋਲ ਤਾਂ ਇੱਕ ਐਸੀ ਵੀਡੀਓ ਹੈ ਜਿਹਦੇ ਵਿੱਚ ਜਿਹੜੀ ਇਹਨਾਂ ਦੀ ਤੀਜੀ ਵਾਈਫ ਹੈ ਲਕਸ਼ਦੀਪ, she is pregnant, ਉਹ ਪ੍ਰੈਗਨੈਂਟ ਹੈ ਔਰ ਉਹ ਪਾਇਲ ਕਹਿ ਰਹੀ ਹੈ ਕਿ ਇਹ ਅਨਮੈਰਿਡ ਹੈ ਔਰ ਇਹ ਪ੍ਰੈਗਨੈਂਟ ਹੈ। ਉਹ ਸਟ੍ਰਿਪ ਵੀ ਦਿਖਾ ਰਹੀ ਹੈ ਪ੍ਰੈਗਨੈਂਸੀ ਟੈਸਟ ਦੀ, ਮੈਂ ਤੁਹਾਨੂੰ ਲਿੰਕ ਦੇ ਸਕਦਾ। ਸੈਕੰਡਲੀ, ਇੱਕ ਬੰਦਾ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰੇ, ਸੋਸ਼ਲ ਮੀਡੀਆ ਦੇ ਉੱਪਰ ਆਪਣੀਆਂ ਦੋ ਵਾਈਫਸ ਨੂੰ ਔਰ ਈਵਨ ਕਿ ਤਿੰਨ ਵਾਈਫਸ ਨੂੰ ਉਹ ਦੱਸ ਰਿਹਾ ਹੈ ਕਿ ਤੁਹਾਡੀਆਂ ਮਾਵਾਂ, ਤੁਹਾਡੀਆਂ ਭੈਣਾਂ, ਤੁਹਾਡੇ ਪਰਿਵਾਰ ਵਾਲੇ, ਤੁਹਾਡੇ ਬੱਚੇ ਉਹ ਵੀਡੀਓਜ਼ ਨਹੀਂ ਦੇਖਦੇ? ਕਿਸ ਬੰਦੇ ਦੀ ਫੈਮਿਲੀ ਕੋਲ ਉਹ ਵੀਡੀਓ ਨਹੀਂ ਗਈਆਂ? ਸੋਸਾਇਟੀ ਤੇ ਕੀ ਅਸਰ ਪੈ ਰਿਹਾ? ਸੋਸਾਇਟੀ ਦੀ ਇਸ ਗੰਦਗੀ ਨੂੰ ਕੌਣ ਸਾਫ਼ ਕਰੇਗਾ? ਛੋਟੇ ਛੋਟੇ ਬੱਚੇ ਆ, ਭੋਲੇ ਹੁੰਦੇ ਆ ਮਨ ਦੇ, ਉਹਨਾਂ ਦੇ ਛੋਟੇ ਭੋਲੇ ਮਨ ਤੇ ਕੀ ਅਸਰ ਪੈ ਰਿਹਾ ਇਸ ਚੀਜ਼ ਦਾ?
ਹੁਣ ਤੁਹਾਨੂੰ ਦਿੱਕਤ
ਕੀ ਤੁਸੀਂ ਦੱਸੋ, ਤੁਹਾਨੂੰ ਇਹ ਸਹੀ ਲੱਗਦਾ?
ਸੈਕੰਡਲੀ, ਜਿਹੜੇ ਕ੍ਰਾਈਮ ਰਿਲੀਜਨ ਨਾਲ ਰਿਲੇਟਡ ਹੈ, ਮਤਲਬ ਜੋ ਧਾਰਮਿਕ ਭਾਵਨਾਵਾਂ ਆਹਤ ਹੋਈਆਂ, ਉਹ ਵੀ ਸੈਕਸ਼ਨਸ ਮੈਂ ਤੁਹਾਨੂੰ ਡਿਟੇਲ 'ਚ ਦੱਸ ਸਕਦਾ, ਦੱਸੋ।
ਤੁਹਾਨੂੰ ਜਿਹੜੀ ਧਾਰਮਿਕ ਭਾਵਨਾ ਦੇ ਠੇਸ ਪਈ, ਉਹਦੇ ਉੱਪਰ ਐਕਸ਼ਨ ਲੈ ਰਹੇ ਹੋ ਜੇ ਉਹਨਾਂ ਦੀ ਪਰਸਨਲ ਜ਼ਿੰਦਗੀ ਦੇ ਉੱਪਰ ਲੈ ਰਹੇ ਹੋ?
ਟੋਟਲ ਓਵਰਆਲ ਇਸ ਦੇ ਸਨੈਪਚੈਟ।